ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਇਸ ਪਵਿੱਤਰ ਤੇ ਇਲਾਹੀ ਧੁਰ ਕੀ ਬਾਣੀ ਨੂੰ ਖਾਲਸਾ ਜੀ ਜੋ ਮਨੁੱਖ ਪੜ੍ਹਦਾ ਹੈ, ਜਪਦਾ ਹੈ, ਧਿਆਉਂਦਾ ਹੈ, ਉਹਨੂੰ ਇਹ ਸਮਝ ਆ ਜਾਂਦੀ ਹੈ ਕਿ ਜਿਹੜਾ ਪਰਮੇਸ਼ਰ ਹੈ, ਜਿਹਦੀ ਕਿਰਪਾ ਨਾਲ ਅਸੀਂ ਸੰਸਾਰ ਵਿੱਚ ਆਏ ਹਾਂ ਜਾਂ ਖਾਲਸਾ ਜੀ ਇਹ ਸੰਸਾਰ ਚੱਲ ਰਿਹਾ ਹੈ, ਉਹ ਸਦਾ ਹੀ ਅਬਿਨਾਸੀ ਹੈ, ਉਹਦਾ ਨਾਸ਼ ਨਹੀਂ ਹੁੰਦਾ, ਉਹ ਨਾਸ਼ ਰਹਿਤ ਹੈ। ਇਹ ਸਾਨੂੰ ਗੁਰਬਾਣੀ ਦੱਸਦੀ ਹੈ ਖਾਲਸਾ ਜੀ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੈਂ ਰਹਿਆ ਸਮਾਏ। ਉਹ ਸਾਰਿਆਂ ਘਟਾਂ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸਣ ਵਾਲਾ ਹੈ, ਵਸਿਆ ਹੋਇਆ ਹੈ। ਸੋ ਖਾਲਸਾ ਜੀ, ਇਹ ਸਤਿਗੁਰੂ ਦੀ ਪਾਵਨ ਧੁਰ ਕੀ ਬਾਣੀ ਜੋ ਹੈ, ਇਹ ਇਕੱਲੇ ਖਾਲਸਾ ਜੀ ਸਾਨੂੰ ਸੋਝੀ ਜਾਂ ਗਿਆਨ ਨਹੀਂ ਬਖਸ਼ਦੀ, ਇਹ ਪਾਰਸ ਕਲਾ ਹੈ। ਇਹ ਖਾਲਸਾ ਜੀ ਰੋਗੀ ਨੂੰ ਅਰੋਗ ਕਰਦੀ ਹੈ, ਦੁਖੀਏ ਨੂੰ ਸੁਖੀਆ ਕਰਦੀ ਹੈ। ਸੋ ਸਾਰਿਆਂ ਪਦਾਰਥਾਂ ਨੂੰ ਦੇਣ ਵਾਲੀ ਇਹ ਪਾਵਨ ਪਵਿੱਤਰ ਧੁਰ ਕੀ ਬਾਣੀ ਹੈ। ਜੋ ਜੋ ਖਾਲਸਾ ਜੀ ਇਹ ਬਾਣੀ ਨੂੰ ਸਹਾਰਾ ਬਣਾਉਂਦਾ ਹੈ ਆਪਣੇ ਜ਼ਿੰਦਗੀ ਦੇ ਵਿੱਚ, ਤਿਉਂ ਤਿਉਂ ਉਹਦੀ ਰੱਖਿਆ ਕਰਦੀ ਹੈ। ਕਈ ਖਾਲਸਾ ਜੀ ਐਸੇ ਗੁਰਮੁਖ ਹਨ ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਨਾਲ ਚਿੱਤ ਜੋੜ ਕੇ ਰੱਖਦੇ, ਸਦਾ ਹੀ ਮਹਾਰਾਜ ਨੂੰ ਆਸਰਾ ਸਮਝਦੇ। ਜਿਵੇਂ ਸਤਿਗੁਰੂ ਮਹਾਰਾਜ ਕਹਿੰਦੇ, ਮੈਂ ਸਤਿਗੁਰ ਸੇਤੀ ਪਿਰਹੜੀ ਕਿਉ ਗੁਰ ਬਿਨ ਜੀਵਾਂ ਮਾਉ। ਇਹ ਸੱਚੇ ਪਾਤਸ਼ਾਹ ਮਹਾਰਾਜ ਜੀ ਦੱਸਦੇ ਕਿ ਭਾਈ ਕਈ ਇਹੋ ਜਿਹੇ ਗੁਰਮੁਖ ਹਨ ਜਿਹੜੇ ਕਹਿੰਦੇ ਕਿ ਮੇਰੀ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਸਾਂਝ ਬਣ ਆਈ ਹੈ, ਮੇਰਾ ਗੂੜਾ ਪ੍ਰੇਮ ਹੈ ਆਪਣੇ ਗੁਰੂ ਨਾਲ, ਮੈਂ ਆਪਣੇ ਗੁਰੂ ਨੂੰ ਕਿਵੇਂ ਮਿਲਾਂ, ਇਸ ਬਾਰੇ ਵਿਚਾਰਦੇ ਸੋਚਦੇ ਰਹਿੰਦੇ ਖਾਲਸਾ ਜੀ। ਤੇ ਸਤਿਗੁਰੂ ਜੀ ਅੱਗੇ ਬਾਣੀ ਵਿੱਚ ਬਚਨ ਕਰਦੇ, ਉਹ ਕੈਸੇ ਗੁਰਮੁਖ ਹਨ ਤੇ ਉਹਨਾਂ ਨੂੰ ਕੀ ਕੁਝ ਪ੍ਰਾਪਤ ਹੁੰਦਾ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਉਹ ਗੁਰਮੁਖ ਜਿਹੜੇ ਹਨ ਉਹ ਗੁਰੂ ਕੀ ਬਾਣੀ ਨੂੰ ਆਪਣਾ ਸਹਾਰਾ ਸਮਝਦੇ ਖਾਲਸਾ ਜੀ। ਦੁੱਖ ਵਿੱਚ ਸੁੱਖ ਵਿੱਚ ਉਹ ਗੁਰੂ ਕੇ ਸ਼ਬਦ ਦਾ ਹੀ ਜਾਪ ਕਰਦੇ। ਜੇ ਸੁੱਖ ਆ ਗਿਆ ਤੇ ਖਾਲਸਾ ਜੀ ਉਹੀ ਜਾਪ ਕਰਦੇ ਬਾਣੀ ਦਾ ਤੇ ਮਹਾਰਾਜ ਦਾ ਸ਼ੁਕਰਾਨਾ ਕਰਦੇ। ਜੇ ਕਿਤੇ ਦੁੱਖ ਆ ਗਿਆ ਤੇ ਖਾਲਸਾ ਜੀ ਬਾਣੀ ਦਾ ਜਾਪ ਕਰਕੇ ਮਹਾਰਾਜ ਅੱਗੇ ਬੇਨਤੀ ਕਰਦੇ, ਅਰਦਾਸ ਕਰਦੇ। ਉਹਨਾਂ ਦਾ ਜਿਹੜਾ ਆਸਰਾ ਸਹਾਰਾ ਹੈ ਉਹ ਗੁਰੂ ਕੀ ਬਾਣੀ ਹੀ ਹੈ ਤੇ ਖਾਲਸਾ ਜੀ ਉਹ ਗੁਰੂ ਕੀ ਬਾਣੀ ਵਿੱਚ ਹੀ ਜੁੜੇ ਰਹਿੰਦੇ ਹਨ। ਅੱਠੇ ਪਹਿਰ ਉਹਨਾਂ ਦੇ ਮੁਖੋਂ ਜਦੋਂ ਕਿਤੇ ਗੱਲਾਂ ਵੀ ਕਰਦੇ ਨੇ ਕਿਸੇ ਨਾਲ ਸੰਸਾਰੀ, ਤਾਂ ਵੀ ਖਾਲਸਾ ਜੀ ਉਹ ਗੁਰੂ ਕੀ ਬਾਣੀ ਦੀ ਐਗਜ਼ਾਮਪਲ ਦਿੰਦੇ। ਐਸੇ ਗੁਰਮੁਖ ਵੀ ਇਸ ਧਰਤੀ ਉੱਤੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਕਿ ਭਾਈ ਇਹ ਪਰਮੇਸ਼ਰ ਦੇ ਨਾਮ ਦਾ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਕੀਮਤੀ ਖਜ਼ਾਨਾ ਹੈ, ਇਹ ਗੁਰੂ ਕੀ ਬਾਣੀ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ।
ਤੇ ਖਾਲਸਾ ਜੀ ਅਕਥ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖੈ ਆਏ। ਮਹਾਰਾਜ ਕਹਿੰਦੇ ਜਿਹੜੀ ਅਕਥ ਕਹਾਣੀ ਹੈ ਨਾ ਪਰਮੇਸ਼ਰ ਦੀ ਸਿਫਤ ਸਲਾਹ ਦੀ, ਇਹ ਭਾਈ ਜਿਹੜੇ ਗੁਰਮੁਖ ਹਨ ਉਹ ਕਹਿੰਦੇ ਕਿਵੇਂ ਬਿਆਨ ਕਰੀਏ, ਕੌਣ ਬਿਆਨ ਕਰ ਸਕਦਾ ਹੈ ਕਿ ਕੋਈ ਗੁਰਮੁਖ ਆਵੇ, ਕੋਈ ਗੁਰੂ ਕਾ ਪਿਆਰਾ ਆਵੇ, ਕੋਈ ਗੁਰਸਿੱਖ ਆਵੇ, ਆ ਕੇ ਬੈਠ ਕੇ ਤੇ ਸਾਨੂੰ ਆਪਣੇ ਗੁਰੂ ਦੀਆਂ ਸਿਫਤ ਸਲਾਹਾਂ ਸੁਣਾਵੇ। ਤੇ ਖਾਲਸਾ ਜੀ ਅੱਜ ਕੱਲ੍ਹ ਸੰਸਾਰ ਦੀ ਜਿਹੜੀ ਮੱਤ ਹੈ ਉਹ ਖਾਲਸਾ ਜੀ ਵਿਕਾਰੀ ਹੈ, ਉਹ ਗੁਰੂ ਕੀ ਗੱਲ ਸੁਣਨ ਨੂੰ ਚੰਗਾ ਨਹੀਂ ਸਮਝਦੇ। ਤੇ ਖਾਲਸਾ ਜੀ ਜਿੱਥੇ ਵਿਸ਼ਿਆਂ ਵਿਕਾਰਾਂ ਦੀਆਂ ਗੱਲਾਂ ਹੁੰਦੀਆਂ ਹੋਣ ਉੱਥੇ ਭੱਜ ਕੇ ਜਾਂਦੇ। ਕਿ ਮਹਾਰਾਜ ਕਹਿੰਦੇ ਪਰ ਜਿਹੜਾ ਗੁਰੂ ਕੀ ਗੱਲ ਸੁਣਾਉਣ ਵਾਲਾ ਹੈ, ਗੁਰੂ ਕੀ ਜਿਹੜੀ ਬਾਤ ਪਾਉਣ ਵਾਲਾ ਹੈ, ਕਹਿੰਦੇ ਅਕਥ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖੈ ਆਏ। ਕੋਈ ਗੁਰੂ ਕਾ ਪਿਆਰਾ ਆ ਕੇ ਦੱਸੇ ਜਿਹੜੀ ਕਹਾਣੀ ਬਿਆਨ ਨਹੀਂ ਕੀਤੀ ਜਾ ਸਕਦੀ, ਕੋਈ ਮਾੜਾ ਮੋਟਾ ਮਹਾਰਾਜ ਅਕਾਲ ਪੁਰਖ ਜੀ ਦਾ ਸਾਨੂੰ ਰਸਤਾ ਦੱਸੇ, ਕੋਈ ਪਰਮੇਸ਼ਰ ਦੀ ਸਿਫਤ ਸਲਾਹ ਕਰੇ ਤੇ ਉਹਨੂੰ ਕੀ ਦਈਏ? ਤਿਸ ਦੇਵਾਂ ਮਨ ਆਪਣਾ ਨਿਵ ਨਿਵ ਲਾਗਾ ਪਾਏ। ਕਹਿੰਦੇ ਮੈਂ ਨਿਵ ਨਿਵ ਕੇ ਡੰਡੌਤ ਬੰਦਨਾ ਲੰਮੇ ਪੈ ਕੇ ਉਹਦੇ ਚਰਨਾਂ ਤੇ ਨਮਸਕਾਰਾਂ ਕਰਾਂ, ਜਿਹੜਾ ਮੈਨੂੰ ਆਪਣੇ ਮੇਰੇ ਗੁਰੂ ਦੀਆਂ ਗੱਲਾਂ ਸੁਣਾਵੇ, ਮੈਂ ਆਪਣਾ ਮਨ ਤਨ ਉਹਨੂੰ ਦੇ ਦੇਵਾਂ। ਸੋ ਖਾਲਸਾ ਜੀ ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਨੇ ਸਾਰਿਆਂ ਨੂੰ ਪੈਦਾ ਕੀਤਾ ਹੈ, ਉਹ ਸਾਰੇ ਥਾਂ ਹੀ ਵਿਆਪਕ ਹੈ ਤੇ ਸਾਰਿਆਂ ਦੀ ਜਾਣਨ ਵਾਲਾ ਹੈ। ਪਰ ਖਾਲਸਾ ਜੀ ਗੁਰਮੁਖ ਬਿਰਤੀ ਵਾਲੇ ਵਿਰਲੇ ਹਨ, ਜਿਹੜੀ ਦੁਰਮਤ ਬਿਰਤੀ ਹੈ ਉਹਦੇ ਵਾਲੇ ਲੋਕ ਜ਼ਿਆਦਾ ਹਨ ਸੰਸਾਰ ਵਿੱਚ। ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਗੁਰਮਤ ਦੁਰਮਤ ਵਰਤਣਾ, ਸਾਧ ਅਸਾਧ ਸੰਗਤ ਵਿੱਚ ਵਸੈ। ਕਹਿੰਦੇ ਜੇ ਹੁਣ ਕੋਈ ਕਵੇ ਕਿ ਅਸੀਂ ਗੁਰਮੁਖ ਕਿੱਦਾਂ ਹੋ ਜਾਈਏ, ਵੀ ਕਈਆਂ ਦੀ ਮੱਤ ਖੋਟੀ ਹੋਇਆ ਕਰਦੀ ਖਾਲਸਾ ਜੀ, ਮਾੜੀ ਮੱਤ ਵਾਲੇ ਹੋਇਆ ਕਰਦੇ ਆ, ਵਿਸ਼ੇ ਵਿਕਾਰ ਭੋਗਣ ਕਰਕੇ, ਮਾੜੀ ਸੰਗਤ ਕਰਨ ਕਰਕੇ ਉਹਨਾਂ ਦੀ ਜਿਹੜੀ ਮੱਤ ਹੈ ਉਹ ਦੁਰਮਤ ਹੋਈ ਹੁੰਦੀ ਹੈ। ਖਾਲਸਾ ਜੀ ਖੋਟੀ ਮੱਤ ਦੇ ਧਾਰਨੀ ਹੁੰਦੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਸਵਾਲ ਕੀਤਾ ਕਿ ਮਹਾਰਾਜ ਜੀ ਇਹ ਗੁਰਮਤ ਵਾਲੀ ਗੁਰਮੁਖਾਂ ਵਾਲੀ ਬਿਰਤੀ ਕਿੱਥੋਂ ਮਿਲਦੀ ਹੈ ਤੇ ਜਿਹੜੀ ਖੋਟੀ ਮੱਤ ਹੈ ਇਹ ਕਿੱਥੋਂ ਉਪਜਦੀ ਹੈ? ਤੇ ਸਤਿਗੁਰਾਂ ਨੇ ਦੱਸਣਾ ਕੀਤਾ, ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਖਾਲਸਾ ਜੀ ਦੱਸਦੇ ਕਿ ਜਿਹੜੀ ਗੁਰਮਤ ਹੈ ਉਹ ਖਾਲਸਾ ਜੀ ਸਾਧ ਦੀ ਸੰਗਤ ਕਰਦਿਆਂ ਪ੍ਰਾਪਤ ਹੁੰਦੀ ਹੈ, ਉਹ ਸੱਚੇ ਪੁਰਸ਼ਾਂ ਦੀ, ਨਿਰਮਲ ਪੁਰਖਾਂ ਦੀ ਖਾਲਸਾ ਜੀ ਸੰਗਤ ਕਰਨ ਕਰਕੇ ਪ੍ਰਾਪਤ ਹੁੰਦੀ ਹੈ। ਤੇ ਜਿਹੜੀ ਦੁਰਮਤ ਹੈ ਉਹ ਖਾਲਸਾ ਜੀ ਖੋਟੀ ਮੱਤ ਵਾਲਿਆਂ ਦੀ ਸੰਗਤ ਕਰਕੇ ਪ੍ਰਾਪਤ ਹੁੰਦੀ ਹੈ। ਹੁਣ ਆਪਣੇ ਅੰਦਰ ਆਪਾਂ ਝਾਤ ਮਾਰ ਲਈਏ, ਆਪਾਂ ਵਿਚਾਰ ਲਈਏ ਕਿ ਸਾਡੀ ਮੱਤ ਵਿਸ਼ਿਆਂ ਵਿਕਾਰਾਂ ਵੱਲ ਹੈ ਜਾਂ ਗੁਰੂ ਵੱਲ ਹੈ। ਜੇ ਤੇ ਗੁਰੂ ਵੱਲ ਹੈ ਤੇ ਫਿਰ ਭਾਈ ਤੁਸੀਂ ਗੁਰੂ ਕੀ ਸੰਗਤ ਵਿੱਚ ਹੋ, ਗੁਰੂ ਜਨਾਂ ਦੀ ਸੰਗਤ ਵਿੱਚ ਹੋ, ਤੁਸੀਂ ਚੰਗਾ ਇਸ ਕੰਨਾਂ ਰਾਹੀਂ ਸੁਣ ਰਹੇ ਹੋ। ਜਿਹੜਾ ਮਨੁੱਖ ਖਾਲਸਾ ਜੀ ਗੁਰੂ ਕੀ ਬਾਣੀ, ਗੁਰੂ ਕੀ ਬਾਣੀ ਦੀ ਕਥਾ ਵਿਚਾਰ, ਗੁਰੂ ਕਾ ਨਾਮ, ਗੁਰੂ ਜੀ ਦੀ ਮਹਿਮਾ ਇਹ ਆਪਣੇ ਕੰਨਾਂ ਦੇ ਨਾਲ ਸੁਣਦਾ ਤੇ ਰਸਨਾ ਦੇ ਨਾਲ ਕਰਦਾ ਹੈ, ਉਹਦੇ ਅੰਦਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਦਾ ਜਿਹੜਾ ਵੱਡਾ ਖਜ਼ਾਨਾ ਹੈ ਪ੍ਰਗਟ ਹੁੰਦਾ। ਗੁਰੂ ਕੀ ਖੁਸ਼ੀ, ਗੁਰੂ ਕਾ ਆਨੰਦ ਖਾਲਸਾ ਜੀ, ਗੁਰੂ ਕਾ ਖੇੜਾ ਉਹਨੂੰ ਪ੍ਰਾਪਤ ਹੁੰਦਾ। ਤੇ ਜਿਹੜੇ ਮਨੁੱਖ ਖਾਲਸਾ ਜੀ ਸ਼ਬਦ ਕੋਈ ਆ ਜਾਵੇ ਫੋਨ ਦੇ ਅੱਗੇ ਤੇ ਗਾਂਹ ਲੰਘਾ ਦਿੰਦੇ ਨੇ, ਕੋਈ ਕਥਾ ਆ ਜਾਵੇ ਤੇ ਕਹਿ ਦਿੰਦੇ ਨੇ ਐਵੇਂ ਹੀ ਨੇ ਇਹ ਬਾਬਾ ਐਵੇਂ ਹੀ ਹੈ। ਸੋ ਗਾਣਾ ਕੋਈ ਆ ਜਾਵੇ ਤੇ ਉਹ ਸੁਣਨ ਲੱਗ ਪੈਣਾ, ਉਹਨੂੰ ਚੰਗੀ ਤਰ੍ਹਾਂ ਸੁਣ ਲੈਣਾ। ਉਹ ਖਾਲਸਾ ਜੀ ਇਹ ਦੁਰਮਤ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਕਿ ਭਾਈ ਇਹ ਜਿਹੜੇ ਗੀਤ ਨਾਦ ਨੇ ਨਾ ਗੰਦੇ, ਜਿਹਨੂੰ ਆਪਾਂ ਚਾਵਾਂ ਨਾਲ ਸੁਣਦੇ ਹਾਂ, ਤੇ ਖਾਲਸਾ ਜੀ ਬਹੁਤੇ ਅੰਮ੍ਰਿਤਧਾਰੀ ਸਿੱਖ ਸੁਣਦੇ। ਅੰਮ੍ਰਿਤਧਾਰੀ ਸਿੱਖ ਜਿਹੜਾ ਹੈ ਉਹਨੂੰ ਤੇ ਮਹਾਰਾਜ ਜੀਆਂ ਨੇ ਵਰਜਿਆ ਹੋਇਆ ਹੈ ਕਿ ਗਾਣੇ ਨਹੀਂ ਸੁਣਨੇ, ਗਾਣਿਆਂ ਵਾਲੇ ਪਾਸੇ ਨਹੀਂ ਜਾਣਾ। ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ ਕਿ ਸਾਡੀਆਂ ਬੀਬੀਆਂ ਅੰਮ੍ਰਿਤਧਾਰੀ ਉਹ ਵੀ ਗਾਣੇ ਸੁਣਦੇ, ਤੇ ਖਾਲਸਾ ਜੀ ਹੋਰ ਵੀ ਜਿਹੜੇ ਆਪਣੇ ਗੁਰਸਿੱਖ ਨੇ ਉਹ ਵੀ ਗਾਣੇ ਸੁਣਦੇ, ਤੇ ਗੁਰੂ ਕਾ ਸ਼ਬਦ ਕੋਈ ਵਿਰਲਾ ਸੁਣਦਾ। ਕੋਈ ਵਿਰਲਾ ਹੈ ਜਿਹੜਾ ਦਰਬਾਰ ਸਾਹਿਬ ਤੋਂ ਕੀਰਤਨ ਸੁਣਦਾ ਹੈ, ਜਾਂ ਖਾਲਸਾ ਜੀ ਕਿਤੇ ਸ਼ਬਦ 'ਚ ਅਭਿਆਸ ਚੱਲਦਾ ਹੁੰਦਾ ਉੱਥੇ ਉਹ ਚੀਜ਼ ਨੂੰ ਸੁਣਦਾ ਹੈ, ਕੋਈ ਕਥਾ ਸੁਣਦਾ ਹੈ। ਨਹੀਂ ਤੇ ਖਾਲਸਾ ਜੀ ਲੋਕਾਂ ਦੀ ਇਹ ਬਿਰਤੀ ਹੋ ਚੁੱਕੀ ਹੈ ਕਿ ਜਿਹੜੀ ਕਥਾ ਹੈ ਉਹਨੂੰ ਸਪੀਡ ਨਾਲ ਵਧਾ ਕੇ ਉਹਦੀ ਸਪੀਡ ਤੇ ਸੁਣ ਲਓ ਵੀ ਛੇਤੀ ਸੁਣਿਆ ਜਾਊਗਾ, ਤੇ ਜਿਹੜਾ ਖਾਲਸਾ ਜੀ ਗਾਣਾ ਹੈ ਉਹਨੂੰ ਚਾਰ ਚਾਰ ਪੰਜ ਪੰਜ ਵਾਰੀ ਸੁਣ ਲੈਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਜਿਹੜੀ ਦੁਰਮਤ ਹੈ ਇਹਦਾ ਮਤਲਬ ਤੁਹਾਡੀ ਸੰਗਤ ਖੋਟੀ ਹੈ, ਮਾੜੀ ਸੰਗਤ ਵਿੱਚ ਹੋ ਤਾਂ ਕਰਕੇ ਐਵੇਂ ਹੋ ਰਿਹਾ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਕਿ ਜਿਹੜੀ ਖਾਲਸਾ ਜੀ ਗੁਰਮੁਖਾਂ ਦੀ ਸੰਗਤ ਹੈ ਉਹਦੇ ਵਿੱਚ ਦੁਰ ਜਿਹੜੀ ਗੁਰਮਤ ਹੈ ਉਹ ਪ੍ਰਾਪਤ ਹੁੰਦੀ ਹੈ, ਜਿਹੜੀ ਖੋਟੀ ਮੱਤ ਵਾਲੇ ਲੋਕ ਹਨ ਉੱਥੇ ਦੁਰਮਤ ਪ੍ਰਾਪਤ ਹੁੰਦੀ ਹੈ। ਸੋ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਕਹਿੰਦੇ ਨਾਮਦਾਨ ਇਸ਼ਨਾਨ ਤਜ ਕੀਰਤਨ ਕਥਾ ਨਾ ਸਾਧੂ ਪਰਸੈ। ਕਹਿੰਦੇ ਇਹ ਸੰਸਾਰੀ ਮਨੁੱਖਾਂ ਦਾ ਹਾਲ ਕੀ ਹੋ ਗਿਆ, ਇਹ ਦੁੱਖ ਇਹਨਾਂ ਨੂੰ ਕਿਉਂ ਚਿੰਬੜੇ ਹੋਏ ਨੇ, ਇਹ ਘਰ ਘਰ ਵਿੱਚ ਪਰੇਸ਼ਾਨੀਆਂ ਕਿਉਂ ਨੇ, ਕਿਉਂ ਨਹੀਂ ਕਿਸੇ ਦੇ ਕੰਮ ਰਾਸ ਆ ਰਹੇ। ਕਹਿੰਦੇ ਨਾਮ ਨੂੰ ਵੀ ਛੱਡ ਦਿੱਤਾ, ਨਾਮ ਨਹੀਂ ਵਾਹਿਗੁਰੂ ਜੀ ਦਾ ਜਪਦੇ, ਤੇ ਦਾਨ ਵੀ ਨਹੀਂ ਕਰਦੇ ਤੇ ਇਸ਼ਨਾਨ ਵੀ ਨਹੀਂ ਕਰਦੇ। ਇਸ਼ਨਾਨ ਕਰਨ ਦਾ ਮਤਲਬ ਹੁੰਦਾ ਖਾਲਸਾ ਜੀ ਸ਼ੁਭ ਕਰਮ ਕਰਨੇ ਜਾਂ ਅੰਮ੍ਰਿਤ ਵੇਲੇ ਜਾ ਕੇ ਇਸ਼ਨਾਨ ਕਰਨਾ। ਇੱਥੇ ਤਿੰਨੇ ਗੱਲਾਂ ਦੀ ਸਤਿਗੁਰਾਂ ਨੇ ਮੱਤ ਦਿੱਤੀ ਹੈ, ਇੱਕ ਅੰਮ੍ਰਿਤ ਵੇਲੇ ਜਾਗਣ ਦੀ, ਨਾਮ ਜਪਣ ਦੀ ਤੇ ਦਾਨ ਕਰਨ ਦੀ। ਇਹ ਸਾਰਾ ਕੁਝ ਛੱਡ ਕੇ ਕੀਰਤਨ ਕਥਾ ਨਾ ਸਾਧੂ ਪਰਸੈ, ਨਾ ਕੀਰਤਨ ਵਿੱਚ ਚਿੱਤ ਜੋੜਦੇ ਆ, ਨਾ ਕਥਾ ਵਿੱਚ ਚਿੱਤ ਜੋੜਦੇ ਆ, ਤੇ ਨਾ ਭਲੀ ਸੰਗਤ ਕਰਦੇ ਆ ਕਿਸੇ ਸਾਧੂ ਦੀ ਜਾਂ ਸਤਿਗੁਰਾਂ ਦੀ। ਕਿਸੇ ਪ੍ਰਕਾਰ ਵੀ ਮਹਾਰਾਜ ਕਹਿੰਦੇ ਇਹ ਸੰਗਤ ਨਹੀਂ ਕਰਦੇ। ਤੇ ਫਿਰ ਕੀ ਹੁੰਦਾ, ਉਹ ਕੀ ਹਾਲ ਹੈ ਉਸ ਬੰਦੇ ਦਾ? ਕਹਿੰਦੇ ਕੁੱਤਾ ਚੌਕ ਚੜਾਈਐ, ਚੱਕੀ ਚੱਟਣ ਕਾਰਨ ਨਸੈ। ਕਹਿੰਦੇ ਜਿਵੇਂ ਕੁੱਤਾ ਉਹਨੂੰ ਕੋਈ ਤਖਤ ਤੇ ਬਿਠਾ ਦੇਵੇ, ਬਾਦਸ਼ਾਹ ਬਣਾ ਦੇਵੇ, ਤੇ ਕੁੱਤੇ ਦੀ ਆਦਤ ਹੈ ਖਾਲਸਾ ਜੀ ਜਿਹੜੀ ਚੱਕੀ ਹੁੰਦੀ ਹੈ ਉਹਦੇ ਵਿੱਚ ਜਿਹੜਾ ਆਟਾ ਹੁੰਦਾ ਗਿੱਲਾ ਸੁੱਕਾ ਜਿਹਾ ਉਹਦਾ ਖਾਣ ਦਾ, ਉਹਨੂੰ ਚੱਟਣ ਦਾ, ਉਹ ਤਖਤ ਨੂੰ ਛੱਡ ਕੇ ਚੱਕੀ ਵਿੱਚ ਜਾ ਕੇ ਮੂੰਹ ਪਾਊਗਾ।
ਭਾਵ ਕਿ ਇਹ ਮਨੁੱਖ ਜਿਹੜਾ ਹੈ, ਇਹਨੂੰ ਪਰਮੇਸ਼ਰ ਨੇ ਸਰੀਰ ਦਿੱਤਾ ਨਾਮ ਜਪਣ ਵਾਸਤੇ, ਬਾਣੀ ਪੜ੍ਹਨ ਵਾਸਤੇ, ਚੰਗੇ ਕੰਮ ਕੰਮ ਕਰਨ ਵਾਸਤੇ, ਕਰਮ ਚੰਗੇ ਨੇਕ ਕਰਨ ਵਾਸਤੇ। ਪਰ ਖਾਲਸਾ ਜੀ, ਇਹ ਕੁੱਤਾ ਬਿਰਤੀ ਹੈ, ਇਹ ਚੰਗਿਆਂ ਕੰਮਾਂ ਨੂੰ ਛੱਡ ਕੇ ਤੇ ਮਾੜਿਆਂ ਕੰਮਾਂ ਨੂੰ ਭੱਜਦਾ। ਤੇ ਸਤਿਗੁਰ ਕਹਿੰਦੇ ਕਿ ਇਹਦੀ ਬਿਰਤੀ ਕੁੱਤੇ ਵਾਲੀ ਹੈ। ਅਵਗੁਣਿਆਰਾ ਗੁਣ ਨਾ ਸਰਸੈ। ਕਹਿੰਦੇ ਜਿਹੜਾ ਅਵਗੁਣਿਆਰਾ ਮਨੁੱਖ ਹੈ ਨਾ, ਪਾਪੀ, ਜਿਹਦੇ ਹਿਰਦੇ ਵਿੱਚ ਚੌਵੀ ਘੰਟੇ ਇਹੀ ਚੀਜ਼ ਰਹਿੰਦੀ ਵੀ ਮੈਂ ਆਹ ਕਰ ਲਾਂ ਮਾੜਾ ਕਿਸੇ ਦਾ ਤੇ ਆਹ ਕਰ ਲਾਂ। ਕਹਿੰਦੇ ਜਿਹੜੇ ਮਨੁੱਖ ਦੇ ਹਿਰਦੇ ਵਿੱਚ ਬਹੁਤ ਔਗਣ ਨੇ, ਉਹ ਹਮੇਸ਼ਾ ਜਿਹੜਾ ਹੈ ਉਹ ਔਗਣ ਹਾਰੇ ਬੰਦੇ ਕੋਲੇ ਖਲੋ ਕੇ ਖੁਸ਼ ਹੁੰਦਾ। ਉਹ ਗੁਰੂ ਕੇ ਬੰਦੇ, ਗੁਰੂ ਕੀ ਗੱਲ ਕਰਨ ਵਾਲੇ ਮਨੁੱਖ ਲਾਗੇ ਕਦੇ ਖਲੋ ਨਹੀਂ ਸਕਦਾ, ਉਹਨੂੰ ਚੰਗਾ ਨਹੀਂ ਲੱਗਦਾ, ਉਹਨੇ ਕਈ ਵਾਰੀ ਢਕਵੰਜ ਮਾਰਨਾ ਹੁੰਦਾ। ਕਈ ਵਾਰ ਤੁਸੀਂ ਵੇਖਿਆ ਹੋਊਗਾ, ਤੁਹਾਨੂੰ ਮਿਲੇ ਹੋਣਗੇ ਉਹ ਲੋਕ, ਤੁਸੀਂ ਗੁਰੂ ਕੀ ਗੱਲ ਕਰਦੇ ਹੋਵੋਗੇ ਨਾ ਕਿਸੇ ਨਾਲ ਤੇ ਅਗਲਾ ਬੰਦਾ ਸੁਣ ਵੀ ਰਿਹਾ ਹੁੰਦਾ, ਉਹ ਤੀਜਾ ਵਿੱਚ ਆ ਕੇ ਇਹੋ ਜਿਹੀ ਗੱਲ ਕਰ ਦਿੰਦਾ ਕਿ ਦੋਵਾਂ ਦਾ ਰਸ ਖਰਾਬ ਕਰ ਦਿੰਦਾ। ਉਹ ਖਾਲਸਾ ਜੀ ਕੁੱਤੇ ਬਿਰਤੀ ਹੁੰਦੇ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਜਪਣਾ, ਨਾਮ ਦੀ ਕਮਾਈ ਕਰਨੀ, ਚੰਗੇ ਗੁਣ ਜਿਹੜੇ ਹਿਰਦੇ ਵਿੱਚ ਧਾਰਨ ਕਰਨੇ, ਕਿਉਂਕਿ ਖਾਲਸਾ ਜੀ ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਸੋ ਸਤਿਗੁਰੂ ਮਹਾਰਾਜ ਦੀ ਇਹ ਬਾਣੀ ਸਾਨੂੰ ਸਮਝਾਉਂਦੀ ਹੈ। ਇਹ ਬਾਣੀ ਵਿੱਚ ਹੀ ਖਾਲਸਾ ਜੀ ਸਭੇ ਪਦਾਰਥ ਹਨ। ਇਹ ਸਾਰੇ ਦੀ ਸਾਰੀ ਸੋਝੀ ਸਤਿਗੁਰੂ ਮਹਾਰਾਜ ਸਾਨੂੰ ਬਾਣੀ ਅੰਦਰ ਦਿੰਦੇ ਨੇ। ਤੇ ਜੇ ਆਪਾਂ ਬਾਣੀ ਨੂੰ ਪੜ੍ਹਾਂਗੇ ਨਾ ਤੇ ਫਿਰ ਖਾਲਸਾ ਜੀ ਸੁੱਖ ਕਿਵੇਂ ਮਿਲਣਗੇ? ਜੇ ਤੁਹਾਨੂੰ ਧੀ ਪੁੱਤ ਚਾਹੀਦਾ, ਦੁੱਧ ਚਾਹੀਦਾ, ਸ਼ੋਹਰਤ ਚਾਹੀਦੀ ਹੈ, ਚੌਧਰਪੁਣਾ ਚਾਹੀਦਾ, ਤੇ ਮਹਾਰਾਜ ਕਹਿੰਦੇ ਬਾਣੀ ਪੜ੍ਹੋ। ਤੇ ਜੇ ਖਾਲਸਾ ਜੀ ਗਿਆਨ ਚਾਹੀਦਾ, ਚੰਗੀ ਮੱਤ ਚਾਹੀਦੀ ਹੈ, ਚੰਗੀ ਸ੍ਰੇਸ਼ਟ ਮੱਤ ਚਾਹੀਦੀ ਹੈ, ਵਿਦਵਾਨਤਾ ਚਾਹੀਦੀ ਹੈ, ਉਹ ਵੀ ਗੁਰੂ ਵਿੱਚੋਂ ਮਿਲੇਗੀ। ਸੋ ਸਤਿਗੁਰਾਂ ਦੇ ਚਰਣੀ ਲੱਗ ਜਾਈਏ, ਸਾਬਤ ਸੂਰਤ ਹੋ ਕੇ ਨਾਮ ਧਿਆਈਏ, ਨਾਮ ਜਪੀਏ। ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ, ਤਿਨਾਂ ਦੇ ਚਰਨਾਂ ਦਾ ਧਿਆਨ ਧਰੀਏ ਤੇ ਗੁਰਸਿੱਖੀ ਜੀਵਨ ਮੰਗੀਏ। ਖਾਲਸਾ ਜੀ ਗੁਰਸਿੱਖੀ ਜੀਵਨ ਜਿਹੜਾ ਹੈ ਉਹ ਸਾਰਿਆਂ ਭੈਆਂ ਨੂੰ ਦੂਰ ਕਰਨ ਵਾਲਾ ਹੈ। ਸੋ ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ, ਮਿਹਰ ਨਾਲ ਜੋ ਆਈ ਹੈ, ਆਪਾਂ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਕਹਿੰਦੇ ਕਿ ਮੈਂ ਕਿਸੇ ਕੋਲੋਂ ਨਾ ਸੁਣਿਆ ਸੀ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਨਾਲ, ਚੁਪਹਿਰਿਆਂ ਦੀ ਸੇਵਾ ਕਰਨ ਦੇ ਨਾਲ ਬੜੀ ਕਿਰਪਾ ਵਰਤਦੀ। ਮਾਤਾ ਦੱਸਦੀ ਹੈ ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੀ ਹਾਂ ਤੇ ਇੱਥੇ ਮੇਰੀਆਂ ਬਹੁਤ ਸਾਰੀਆਂ ਜਿਹੜੀਆਂ ਸਹੇਲੀਆਂ ਨੇ ਉਹ ਹਿੰਦੂ ਪਰਿਵਾਰ ਵਿੱਚੋਂ ਨੇ। ਤੇ ਅਸੀਂ ਇੱਕ ਦਿਨ ਬੈਠੀਆਂ ਸੀ ਤੇ ਮੈਨੂੰ ਇੱਕ ਹਿੰਦੂ ਪਰਿਵਾਰ ਦੀ ਬੀਬੀ ਕਹਿੰਦੀ ਹੈ ਕਿ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸ ਕਰ ਕਿ ਬਾਬਾ ਜੀ ਤੇਰੇ ਤੇ ਕਿਰਪਾ ਕਰਨਗੇ, ਮਿਹਰਾਂ ਕਰਨਗੇ ਤੇ ਤੇਰੇ ਵੀ ਜਿਹੜੇ ਕਾਰਜ ਸਫਲੇ ਹੋਣਗੇ। ਹੁਣ ਮਾਤਾ ਦੇ ਘਰੇ ਦਿੱਕਤ ਕੀ ਸੀ ਖਾਲਸਾ ਜੀ? ਮਾਤਾ ਦੀਆਂ ਦੋ ਬੱਚੀਆਂ ਸਨ, ਧੀਆਂ ਸਨ ਵਿਆਹੀਆਂ ਹੋਈਆਂ, ਤੇ ਇੱਕ ਪੁੱਤਰ ਸੀ ਉਹ ਵੀ ਵਿਆਹਿਆ ਹੋਇਆ। ਤੇ ਜਿਹੜੀ ਵੱਡੀ ਧੀ ਸੀਗੀ ਉਹਨੂੰ ਸੱਤ ਸਾਲ ਹੋ ਗਏ ਸੀ ਵਿਆਹੀ ਨੂੰ, ਜਿਹੜੀ ਦੂਸਰੀ ਸੀ ਉਹਨੂੰ ਪੰਜ ਕੁ ਸਾਲ ਹੋ ਗਏ ਸੀ ਤੇ ਪੁੱਤਰ ਵਿਆਹੇ ਨੂੰ ਚਾਰ ਸਾਲ ਹੋ ਗਏ ਸੀ। ਸੋ ਮਾਤਾ ਦੇ ਘਰ ਜਿਹੜੀ ਮਾਤਾ ਸੀ ਉਹਦੇ ਨਾ ਧੀਆਂ ਦੇ ਘਰੇ ਕੋਈ ਔਲਾਦ ਸੀਗੀ ਤੇ ਨਾ ਆਪਣੇ ਪੁੱਤਰ ਦੇ ਘਰੇ ਕੋਈ ਔਲਾਦ ਸੀ।
ਤੇ ਉਹ ਇੱਕ ਹਿੰਦੂ ਬੀਬੀ ਜਿਹੜੀ ਸੀ, ਉਹਨੇ ਧੰਨ ਬਾਬਾ ਦੀਪ ਸਿੰਘ ਸਾਹਿਬ ਤੇ ਬੜਾ ਪੂਰਨ ਭਰੋਸਾ ਰੱਖਿਆ ਖਾਲਸਾ ਜੀ। ਉਹਨਾਂ ਦੀ ਵੀ ਹੱਡ ਬੀਤੀ ਆਈ ਹੋਈ ਹੈ, ਦਾਸ ਸੁਣਾਵੇਗਾ। ਤੇ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਇਸ ਬੀਬੀ ਨੂੰ ਦੱਸਿਆ ਕਿ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰ, ਐਤਵਾਰ ਉੱਥੇ ਸੇਵਾ ਕਰਿਆ ਕਰ, ਚੁਪਹਿਰਾ ਕੱਟਦੀ ਆ ਸੰਗਤ, ਬਾਣੀ ਸੁਣਿਆ ਕਰ, ਬਾਣੀ ਪੜ੍ਹਿਆ ਕਰ ਤੇ ਤੇਰੇ ਤੇ ਕਿਰਪਾ ਹੋਊਗੀ। ਤੇ ਖਾਲਸਾ ਜੀ ਐਸੀ ਮਹਾਰਾਜ ਦੀ ਕਿਰਪਾ ਹੋਈ, ਮਾਤਾ ਕਹਿੰਦੀ ਮੇਰੇ ਨਾ ਮਨ ਵਿੱਚ ਆਈ ਵੀ ਜੇ ਹਿੰਦੂਆਂ ਦੀਆਂ ਬੀਬੀਆਂ ਇਹ ਬਾਬਾ ਦੀਪ ਸਿੰਘ ਸਾਹਿਬ ਦਾ ਮੈਨੂੰ ਘਰ ਦੱਸ ਰਹੀਆਂ ਤੇ ਮੈਂ ਤੇ ਮਹਾਰਾਜ ਦੇ ਘਰ ਸਿੱਖਣੀ ਜੰਮੀ ਆ ਤੇ ਮੈਂ ਤੇ ਸਿੱਖਾਂ ਦੀ ਹੀ ਧੀ ਆ। ਖਾਲਸਾ ਜੀ ਕਈ ਵਾਰੀ ਅਫਸੋਸ ਦੀ ਗੱਲ ਹੈ, ਅਸੀਂ ਸਿੱਖਾਂ ਘਰ ਜੰਮ ਕੇ ਸਾਨੂੰ ਇਹ ਨਹੀਂ ਪਤਾ ਕਿ ਸਾਡੇ ਕੋਲੇ ਕਿੱਡੀ ਵੱਡੀ ਤਾਕਤ ਹੈ, ਦੁਨੀਆ ਦੀ ਬ੍ਰਹਮੰਡ ਖੰਡ ਦੀ ਸਾਡੇ ਕੋਲੇ ਤਾਕਤ ਹੈ। ਬਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਇਹ ਸ਼ਬਦ ਵੈਸੇ ਤੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਵਾਸਤੇ ਹੈ, ਪਰ ਖਾਲਸਾ ਜੀ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ, ਇਹ ਅਕਾਲ ਪੁਰਖ ਜੀ ਦੇ ਬੱਝੇ ਹੋਏ ਨੇ, ਅਕਾਲ ਪੁਰਖ ਜੀਆਂ ਨੇ ਇਹਨੂੰ ਰਚਿਆ ਹੈ। ਆਪ ਹੀ ਖਾਲਸਾ ਜੀ ਆਪਣਾ ਰੂਪ ਵਟਾਇਆ ਹੈ ਸਤਿਗੁਰਾਂ ਨੇ, ਬਾਣੀ ਰੂਪ ਹੋ ਕੇ ਬੈਠੇ ਹੋਏ ਨੇ ਮਹਾਰਾਜ। ਤੇ ਖਾਲਸਾ ਜੀ ਬੀਬੀ ਦੇ ਮਨ ਵਿੱਚ ਬੜਾ ਪ੍ਰੇਮ ਆਇਆ ਤੇ ਬੀਬੀ ਕਹਿੰਦੀ ਹੈ, ਮਾਤਾ ਕਹਿੰਦੀ ਹੈ ਵੀ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕਰਤਾ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਐਤਵਾਰ ਜਾਣ ਲੱਗ ਪਈ। ਕਹਿੰਦੀ ਮੈਂ ਫਿਰ ਅਰਦਾਸ ਕੀਤੀ ਇੱਕ ਵਾਰ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ ਮਹਾਰਾਜ, ਮੇਰੇ ਦੋਵਾਂ ਧੀਆਂ ਦੇ ਘਰੇ ਔਲਾਦ ਹੋਵੇ, ਮੇਰੇ ਪੁੱਤਰ ਦੇ ਘਰ ਔਲਾਦ ਹੋਵੇ। ਤੇ ਮੈਂ ਇਹ ਅਰਦਾਸ ਕੀਤੀ ਕਿ ਮੈਂ ਉਹਨਾਂ ਨੂੰ ਤੇ ਬੜਾ ਜ਼ੋਰ ਲਾਉਂਦੀ ਆ ਕਿ ਬਾਣੀ ਪੜ੍ਹਿਆ ਕਰੋ, ਗੁਰੂ ਘਰ ਜਾਇਆ ਕਰੋ, ਪਰ ਉਹ ਨਹੀਂ ਜਪਦੇ। ਪਰ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਬਾਬਾ ਨੋਧ ਸਿੰਘ ਸਾਹਿਬ ਜੀ ਮਿਹਰ ਕਰੋ ਮਹਾਰਾਜ, ਮੈਂ ਉਹਨਾਂ ਨਿਮਿਤ ਜੇ ਜਾਪ ਕਰਾਂ, ਬਾਣੀ ਪੜ੍ਹਾਂ, ਚੁਪਹਿਰੇ ਕੱਟਾਂ, ਤੇ ਜੇ ਤੁਸੀਂ ਉਹਨਾਂ ਤੇ ਕਿਰਪਾ ਕਰ ਦਿਓ। ਸਤਿਗੁਰਾਂ ਦੀ ਰਹਿਮਤ ਹੁੰਦੀ ਹੈ ਖਾਲਸਾ ਜੀ। ਦੇਖੋ ਕਈ ਵਾਰ ਇਦਾਂ ਹੁੰਦਾ ਕਿ ਚਲੋ ਇੱਕ ਬੰਦੇ ਦੀ ਅਰਦਾਸ ਕਰਾਈ, ਉਹ ਸਬੱਬ ਨਾਲ ਖਾਲਸਾ ਜੀ ਪੂਰੀ ਹੋ ਗਈ। ਕਈ ਕਹਿੰਦੇ ਨਾ ਸਬੱਬ ਨਾਲ ਹੋ ਗਈ, ਇਹਦੇ ਵਿੱਚ ਰੱਬ ਦੀ ਕਿਹੜੀ ਗੱਲ ਹੈ। ਖਾਲਸਾ ਜੀ ਚਲੋ ਦੋ ਬੰਦਿਆਂ ਦੀਆਂ ਹੋ ਗਈਆਂ, ਪਰ ਤਿੰਨਾਂ ਬੰਦਿਆਂ ਦੀਆਂ ਇਕੱਠੀਆਂ ਹੋ ਜਾਣ, ਇਹ ਤੇ ਅਚੰਭੇ ਵਾਲੀ ਗੱਲ ਹੈ ਨਾ, ਇਹ ਤੇ ਅਦਭੁਤ ਗੱਲ ਹੈ। ਮਾਤਾ ਨੇ ਫਿਰ ਖਾਲਸਾ ਜੀ ਕਰੜੀ ਸੇਵਾ ਕੀਤੀ। ਮਾਤਾ ਕਹਿੰਦੀ ਮੈਂ ਹਫ਼ਤੇ 'ਚ ਦੋ ਵਾਰ ਤਿੰਨ ਵਾਰ ਜਾ ਕੇ ਚੁਪਹਿਰੇ ਕੱਟਣੇ, ਘਰੇ ਵੀ ਕੱਟਣੇ, ਬਾਣੀ ਪੜ੍ਹਨੀ, ਸੇਵਾ ਕਰਨੀ ਸਤਿਗੁਰਾਂ ਦੇ ਘਰ, ਸਵੇਰੇ ਜਾਣਾ ਸ਼ਾਮਾਂ ਨੂੰ ਆਉਣਾ, ਕਿਉਂਕਿ ਮੈਨੂੰ ਕੋਈ ਕਾਰਜ ਨਹੀਂ ਸੀ। ਜਿਹੜੀ ਮੇਰੀ ਨੂੰਹ ਸੀ, ਸਾਡੇ ਘਰੇ ਨਾ ਤਾਂ ਕੋਈ ਛੋਟਾ ਬੱਚਾ ਸੀ ਜਿਹਨੂੰ ਸਾਂਭਣਾ, ਉਹ ਕੰਮ ਕਾਜ ਸਾਰਾ ਕਰ ਲੈਂਦੀ ਸੀ, ਪੁੱਤ ਕੰਮ ਤੇ ਚਲਾ ਜਾਂਦਾ ਸੀਗਾ। ਤੇ ਮੈਂ ਫਿਰ ਕੀ ਕਰਨਾ ਸੀ ਇਕੱਲੀ ਨੇ ਵਿਹਲੀ ਨੇ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲ ਜਾਂਦੀ ਸਾਂ। ਕਹਿੰਦੇ ਫਿਰ ਮੈਂ ਉੱਥੇ ਜਾ ਕੇ ਸੇਵਾ ਕਰਨੀ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਨੀਆਂ ਰੋ ਰੋ ਕੇ ਕਈ ਵਾਰ ਕਿ ਬਾਬਾ ਜੀ ਕਿਰਪਾ ਕਰੋ ਮਹਾਰਾਜ, ਮੇਰਾ ਜੀਵਨ ਆਪ ਜੀ ਦੇ ਦਰ ਨੂੰ ਸਮਰਪਿਤ ਹੈ। ਮੈਂ ਮਹਾਰਾਜ ਜਿੰਨਾ ਚਿਰ ਮੇਰੇ ਸਵਾਸੇ ਹੈ, ਜਿੰਨਾ ਚਿਰ ਸਰੀਰ ਚੱਲਦਾ, ਜਿੰਨਾ ਚਿਰ ਮੈਂ ਆ ਸਕੀ, ਮੈਂ ਜ਼ਰੂਰ ਆਪ ਜੀ ਦੇ ਦਰ ਆਇਆ ਕਰੂੰਗੀ।
ਮਾਤਾ ਨੇ ਖਾਲਸਾ ਜੀ ਇਹ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਕੀਤੀ ਤੇ ਇਹ ਕਿਹਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੇ ਥਾਂ ਘੁੰਮ ਕੇ ਵੇਖ ਲਿਆ, ਕਿਤੇ ਉਹ ਕੁਛ ਮਹਾਰਾਜ ਝੋਲੀ ਵਿੱਚ ਨਹੀਂ ਪਿਆ, ਆਪ ਜੀ ਦੇ ਦਰ ਆਈ ਆ, ਮੇਰੇ ਤੇ ਮਿਹਰ ਕਰੋ। ਮਹਾਰਾਜ ਮੇਰੇ ਅੰਦਰ ਸ਼ਰਧਾ ਭਾਵਨਾ ਨਹੀਂ ਤੇ ਸ਼ਰਧਾ ਭਾਵਨਾ ਬਣਾਓ। ਬੜੀ ਵੱਡੀ ਗੱਲ ਖਾਲਸਾ ਜੀ ਇਹ ਮਾਤਾ ਨੇ ਆਖਣਾ ਕੀਤੀ। ਆਪਾਂ ਇਹ ਕਹਿੰਦੇ ਨਹੀਂ, ਆਪਾਂ ਅਰਦਾਸ ਵਿੱਚ ਕਿਹਾ ਕਰੀਏ ਕਿ ਸਤਿਗੁਰੂ ਜੀ ਮੇਰੇ ਹਿਰਦੇ ਵਿੱਚ ਸ਼ਰਧਾ ਨਹੀਂ ਹੈ, ਸ਼ਰਧਾ ਹੈਗੀ ਹੈ ਪਰ ਓਨੀ ਨਹੀਂ ਹੈ ਕਿ ਮੇਰੀ ਅਰਦਾਸ ਪੂਰੀ ਹੋ ਸਕੇ, ਮੇਰੇ ਤੇ ਕਿਰਪਾ ਕਰੋ, ਮੇਰੀ ਸ਼ਰਧਾ ਬਣਾਵੇ, ਮੇਰਾ ਵਿਸ਼ਵਾਸ ਭਰੋਸਾ ਬਣਾਵੇ। ਇਹ ਮੰਗ ਮੰਗਿਆ ਕਰੋ, ਫਿਰ ਸਤਿਗੁਰੂ ਮਿਹਰਾਂ ਕਰਦੇ ਖਾਲਸਾ ਜੀ, ਸਤਿਗੁਰੂ ਦਇਆ ਕਰਦੇ। ਜਦੋਂ ਅਰਦਾਸਾਂ ਕਰਨੀਆਂ ਸ਼ੁਰੂ ਕਰਤੀਆਂ ਮਹਾਰਾਜ ਦੇ ਚਰਨਾਂ ਵਿੱਚ, ਮਾਤਾ ਨੇ ਇਹੋ ਕਹਿਣਾ, ਬਾਬਾ ਜੀ ਮੇਰੇ ਅੰਦਰ ਸ਼ਰਧਾ ਨਹੀਂ, ਮੇਰੇ ਅੰਦਰ ਸ਼ਰਧਾ ਲਾਓ। ਉਹ ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਵਰਤ ਗਈ ਤੇ ਖਾਲਸਾ ਜੀ ਮਾਤਾ ਦੇ ਅੰਦਰ ਸ਼ਰਧਾ ਲੱਗ ਗਈ। ਮਾਤਾ ਨੇ ਇੱਕ ਸਾਲ ਲਗਾਤਾਰ ਚੁਪਹਿਰਿਆਂ ਦੀ ਸੇਵਾ ਨਿਭਾਈ। ਕਈ ਵਾਰੀ ਹਫ਼ਤੇ 'ਚ ਦੋ ਵਾਰ ਵੀ ਆਉਣਾ, ਕਈ ਵਾਰ ਤਿੰਨ ਵਾਰ ਵੀ ਆਉਣਾ। ਇੱਕ ਸਾਲ ਲਗਾਤਾਰ ਸੇਵਾ ਕੀਤੀ ਤੇ ਸਾਲ ਬਾਅਦ ਖਾਲਸਾ ਜੀ ਮਾਤਾ ਨੇ, ਮਾਤਾ ਦੱਸਦੀ ਆ ਕਿ ਮੈਨੂੰ ਸ੍ਰੀ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਕੰਠ ਹੋ ਗਈ ਸੀ, ਜਪਜੀ ਸਾਹਿਬ ਕੰਠ ਹੋ ਗਿਆ, ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਕੰਠ ਹੋ ਗਈ। ਹੁਣ ਨਾਲ ਨਾਲ ਮੈਂ ਪੋਥੀ ਵੱਲ ਨਹੀਂ ਵੇਖਦੀ, ਉੱਦਾਂ ਹੀ ਚੱਲਦੀ। ਤੇ ਕਹਿੰਦੇ ਕਈ ਵਾਰੀ ਮੈਂ ਤੁਰਦੀ ਫਿਰਦੀ ਨੇ ਚੁਪਹਿਰਾ ਕੱਟ ਲੈਣਾ, ਵੀ ਨਾਲੇ ਸੈਰ ਹੋ ਜੂ ਨਾਲੇ ਬਾਣੀ ਪੜ੍ਹ ਲੈਂਦੇ ਹਾਂ। ਇੱਦਾਂ ਖਾਲਸਾ ਜੀ ਮਾਤਾ ਦਾ ਸਬੱਬ ਸੁਭਾਅ ਬਣ ਗਿਆ ਬਾਣੀ ਪੜ੍ਹਨ ਵਾਲਾ। ਫਿਰ ਇੱਕ ਦਿਨ ਮਾਤਾ ਨੇ ਨਾ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਵਾਈ ਮਹਾਰਾਜ ਦੇ ਚਰਨਾਂ ਵਿੱਚ ਆਪਣੀ ਵੱਡੀ ਧੀ ਦੀ, ਤੇ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਖਾਲਸਾ ਜੀ। ਉਧਰੋਂ ਜਿਹੜੀ ਉਹਦੀ ਵੱਡੀ ਧੀ ਸੀ ਉਹਨੂੰ ਪਤਾ ਲੱਗ ਗਿਆ ਕਿ ਮਹਾਰਾਜ ਦੀ ਕਿਰਪਾ ਨਾਲ ਉਹ ਪ੍ਰੈਗਨੈਂਟ ਹੈ। ਛੇ ਸੱਤ ਸਾਲ ਉਹਦੇ ਵਿਆਹ ਨੂੰ ਅੱਠ ਸਾਲ ਹੋ ਗਏ ਸੀ ਖਾਲਸਾ ਜੀ। ਮਹਾਰਾਜ ਨੇ ਕਿਰਪਾ ਕੀਤੀ, ਉਹਨੇ ਆਪਣੀ ਮਾਂ ਨੂੰ ਦੱਸਿਆ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਸ਼ੁਕਰਾਨਾ ਕੀਤਾ। ਫਿਰ ਮਾਤਾ ਨੇ ਖਾਲਸਾ ਜੀ ਇੱਕ ਚੁਪਹਿਰਾ ਹੋਰ ਕੱਟ ਕੇ ਤੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਕੇ ਸ਼ਹੀਦੀ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਤੇ ਮਹਾਰਾਜ ਨੇ ਦਇਆ ਕੀਤੀ। ਦੂਜੀ ਜਿਹੜੀ ਧੀ ਸੀ ਖਾਲਸਾ ਜੀ ਉਹ ਵੀ ਪ੍ਰੈਗਨੈਂਟ ਹੋ ਗਈ। ਹੁਣ ਦੋ ਤੇ ਮੰਨਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਹੀਂ ਹੋ ਸਕਦੀ, ਚਲੋ ਸਬੱਬੀ ਹੋ ਗਿਆ ਮੰਨ ਲਿਆ, ਪਰ ਖਾਲਸਾ ਜੀ ਇੱਕੋ ਮਾਤਾ ਦੇ ਤਿੰਨੇ ਜੀ, ਤਿੰਨੇ ਬੱਚੇ, ਤਿੰਨਾਂ ਦੇ ਘਰ ਸਤਿਗੁਰਾਂ ਨੇ ਉਸੇ ਮਹੀਨੇ ਕਲਾ ਵਰਤਾ ਦਿੱਤੀ। ਇਹ ਤੇ ਵੱਡੀ ਗੱਲ ਹੋਵੇਗੀ ਨਾ। ਸਤਿਗੁਰਾਂ ਦੀ ਰਹਿਮਤ ਵਰਤੀ ਖਾਲਸਾ, ਜਿਹੜਾ ਪੁੱਤ ਸੀ ਉਹਦੇ ਘਰ ਵੀ, ਉਹਦੀ ਜਿਹੜੀ ਘਰ ਵਾਲੀ ਸੀ ਨੂੰਹ ਸੀ, ਉਹ ਵੀ ਖਾਲਸਾ ਜੀ ਪ੍ਰੈਗਨੈਂਟ। ਮਹਾਰਾਜ ਦੀ ਦਇਆ ਹੋਈ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਤੇ ਖਾਲਸਾ ਜੀ ਕੁਝ ਦੋ ਤਿੰਨ ਸਾਲ ਪੁਰਾਣੀ ਗੱਲ ਹੈ ਜਿਹੜੀ ਹੱਡ ਬੀਤੀ ਸੁਣਾ ਰਿਹਾ। ਇਹ ਮਾਤਾ ਕਿਤੇ ਸਬੱਬੀ YouTube ਦੇ ਉੱਤੇ ਖਾਲਸਾ ਜੀ ਸੁਣਨ ਲੱਗ ਪਈ ਦਾਸ ਨੂੰ, ਤੇ ਇਹਨਾਂ ਨੇ ਫਿਰ ਮੈਸੇਜ ਫੋਨ ਕੀਤੇ ਤੇ ਇਹਨਾਂ ਦੀ ਨੂੰਹ ਨੇ ਦਾਸ ਨੂੰ ਕੀਤੇ। ਉਹਨਾਂ ਨੇ ਦੱਸਿਆ ਵੀ ਸਾਡੀ ਮਾਤਾ ਜੀ ਤੁਹਾਨੂੰ ਦੱਸਣਾ ਚਾਹੁੰਦੇ ਕੁਛ, ਤੇ ਖਾਲਸਾ ਜੀ ਫਿਰ ਉਹਨਾਂ ਨੇ ਦੱਸਿਆ। ਉਹ ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਵਰਤੀ ਖਾਲਸਾ ਜੀ, ਤਿੰਨੇ ਬੱਚੇ ਜਿਨ੍ਹਾਂ ਦੇ ਘਰ ਔਲਾਦ ਨਹੀਂ ਸੀ ਇੰਨੇ ਇੰਨੇ ਸਮੇਂ ਤੋਂ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਨ ਦੇ ਨਾਲ ਵੱਡੀ ਕਿਰਪਾ ਹੋਈ।
ਕਹਿੰਦੇ ਮਾਤਾ ਜੀ ਦੱਸਦੇ, ਮੈਂ ਖਾਲਸਾ ਜੀ ਵਿਸਰ ਗਿਆ, ਦੋ ਧੀਆਂ ਜਿਹੜੀਆਂ ਸਨ ਉਹ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸਾਂ ਕਰਾਈਆਂ ਤੇ ਚੜ੍ਹਦੀ ਕਲਾ ਹੋ ਗਈ। ਪਰ ਹੁਣ ਜਿਹੜੀ ਨੂੰਹ ਸੀ ਉਹ ਖਾਲਸਾ ਜੀ ਮਾਤਾ ਨੇ ਨਾ, ਮਾਤਾ ਦੇ ਨਾਲ ਦੋ ਬੀਬੀਆਂ ਸੀ ਉੱਥੇ ਸ਼ਹੀਦਾਂ ਸਾਹਿਬ ਸੇਵਾ ਕਰਦੀਆਂ ਤੇ ਮਾਤਾ ਜੀ ਨੂੰ ਜਾਣਦੀਆਂ ਸੀ, ਕਾਫੀ ਸਮੇਂ ਤੋਂ ਮਾਤਾ ਆਉਂਦੀ ਹੈ। ਤੇ ਉਹ ਜਦੋਂ ਨਾ ਮਿਲੀਆਂ ਤੇ ਉਹ ਪੁੱਛ ਇਹਨਾਂ ਨੂੰ ਪੁੱਛਿਆ ਕਿ ਬਾਬਾ ਨੋਹਰ ਸਿੰਘ ਸਾਹਿਬ ਦੇ ਅਸੀਂ ਘਰ ਜਾਣਾ, ਉਹ ਕਿੱਥੇ ਇੱਕ ਘਰ ਹੈ, ਵੀ ਉਹ ਦਰਬਾਰ ਕਿੱਥੇ ਆ, ਸਥਾਨ ਕਿੱਥੇ ਆ? ਤੇ ਮਾਤਾ ਜੀ ਕਹਿੰਦੇ ਵੀ ਮੈਂ ਤੇ ਅੰਮ੍ਰਿਤਸਰ ਸਾਹਿਬ ਦੀ ਹਾਂ, ਮੈਨੂੰ ਤੇ ਪਤਾ ਸੀ। ਤੇ ਉਹ ਮਾਤਾ ਜਿਹੜੀਆਂ ਸਨ ਦੋਵੇਂ ਉਹ ਦੂਰੋਂ ਆਉਂਦੀਆਂ ਸੀ। ਕਹਿੰਦੀ ਮੈਂ ਵੀ ਸੋਚਿਆ ਚੱਲ ਮੈਂ ਵੀ ਦਰਸ਼ਨ ਕਰ ਆਵਾਂ, ਤੇ ਉੱਥੋਂ ਆਟੋ ਕੀਤਾ ਤੇ ਖਾਲਸਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਚਲੇ ਗਈਆਂ। ਜਦੋਂ ਉੱਥੇ ਗਏ ਤੇ ਉਹਨਾਂ ਦੇ ਵਿੱਚੋਂ ਇੱਕ ਬੀਬੀ ਸੀ, ਉਹ ਬਾਹਰੋਂ ਰਸਤ ਲੈਣ ਲੱਗ ਪਈ ਸ਼ਹੀਦੀ ਦੇਗ ਦੀ, ਉਹਨੂੰ ਪਤਾ ਹੋਵੇਗਾ, ਕਿਸੇ ਨੇ ਦੱਸਿਆ ਹੋਵੇਗਾ। ਤੇ ਜਦੋਂ ਉਹਨੇ ਰਸਤ ਲੈ ਕੇ ਤੇ ਪਰਚੀ ਲਿਖ ਕੇ ਪਾਈ ਤੇ ਉਹ ਮਾਤਾ ਦੱਸਦੀ ਹੈ ਕਿ ਮੈਂ ਵੀ ਦੇਖਿਆ ਵੀ ਇਹ ਕੀ ਕਰਦੀ। ਮੈਂ ਪੁੱਛਿਆ ਵੀ ਇਹ ਤੁਸੀਂ ਕੀ ਕਰਨ ਲੱਗੇ ਆ? ਕਹਿੰਦੇ ਵੀ ਇੱਥੇ ਸ਼ਹੀਦੀ ਦੇਗ ਦੀ ਰਸਤ ਦੇਈਦੀ ਆ, ਰਗੜਾ ਲੱਗਦਾ, ਵੀ ਮੈਂ ਉਹ ਦੇਣ ਆਈ ਸੀ, ਮੈਂ ਤਾਂ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਆਉਣਾ ਸੀ। ਮਾਤਾ ਕਹਿੰਦੀ ਮੇਰੇ ਮਨ ਵਿੱਚ ਵੀ ਆਈ ਕਿਉਂ ਨਾ ਮੈਂ ਵੀ ਕਰਾਵਾਂ। ਕਹਿੰਦਾ ਮੈਂ ਉਹਨੂੰ ਸਾਰਾ ਪੁੱਛਿਆ ਵੀ ਤੂੰ ਕੀ ਲਿਖਿਆ ਪਰਚੀ ਦੇ ਵਿੱਚ। ਮੈਂ ਵੀ ਆਪਣੇ ਪੁੱਤ ਤੇ ਆਪਣੀ ਨੂੰਹ ਦਾ ਨਾਂ ਲਿਖ ਕੇ ਪਰਚੀ ਦੇ ਰਸਤ ਲੈ ਕੇ ਦੇ ਵਿੱਚ ਪਾ ਕੇ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਤੀ। ਤੇ ਸਤਿਗੁਰਾਂ ਦੀ ਕਿਰਪਾ ਵਰਤਦੀ ਹੈ। ਵੀਹ ਵੀਹ ਦਿਨ, ਇੱਕ ਵੱਡੀ ਜਿਹੜੀ ਧੀ ਸੀ ਉਹਨੂੰ ਵੀਹ ਕੁ ਦਿਨ ਹੋ ਗਏ ਸੀ, ਛੋਟੀ ਨੂੰ ਥੋੜ੍ਹੇ ਕੁ ਦਿਨ ਹੋਏ ਸੀ, ਪਤਾ ਲੱਗਿਆ ਜਿੱਦਾਂ ਮੈਨੂੰ ਵੀ ਇਹਨਾਂ ਨੂੰ ਮਹਾਰਾਜ ਨੇ ਕਿਰਪਾ ਕੀਤੀ ਹੈ। ਪਰ ਜਿੱਦਣ ਮੈਂ ਸ਼ਹੀਦੀ ਦੇਗ ਕਰਵਾਈ ਹੈ ਉਸ ਤੋਂ ਤੀਜੇ ਦਿਨ ਬਾਅਦ ਸਾਨੂੰ ਪਤਾ ਲੱਗਦਾ ਵੀ ਮੇਰੀ ਨੂੰਹ ਵੀ ਜਿਹੜੀ ਆ ਉਹ ਵੀ ਪ੍ਰੈਗਨੈਂਟ ਹੈ। ਸੋ ਐਡੀ ਕਿਰਪਾ ਖਾਲਸਾ ਜੀ ਸ਼ਹੀਦਾਂ ਦੇ ਸਥਾਨਾਂ ਤੇ ਸੇਵਾ ਕਰਕੇ ਸਭ ਕੁਝ ਪ੍ਰਾਪਤ ਹੋ ਜਾਂਦਾ। ਜੇ ਬਿਰਤੀ ਖੋਟੀ ਹੈ, ਮੱਤ ਖੋਟੀ ਹੈ, ਨੀਤ ਖੋਟੀ ਹੈ, ਫਿਰ ਖਾਲਸਾ ਜੀ ਕਿਸੇ ਕਿਤਿਓਂ ਵੀ ਭਾਗ ਨਹੀਂ ਲੱਗਦੇ। ਤੇ ਜਦੋਂ ਭਾਗ ਲੱਗਣ ਤੇ ਆਉਂਦੇ ਆ ਫਿਰ ਖਾਲਸਾ ਜੀ ਉਹ ਲੱਗਦੇ ਆ ਸ਼ਰਧਾ ਦੇ ਨਾਲ। ਜਿਹਦੇ ਹਿਰਦੇ ਵਿੱਚ ਸ਼ਰਧਾ ਤੇ ਪ੍ਰੇਮ ਹੈ, ਭਾਵਨਾ ਹੈ, ਸਤਿਗੁਰਾਂ ਨਾਲ ਪ੍ਰੇਮ ਹੈ, ਉਹ ਖਾਲਸਾ ਜੀ ਸਤਿਗੁਰਾਂ ਦੇ ਘਰੋਂ ਕਿਹੜੀ ਚੀਜ਼ ਹੈ ਜਿਹੜੀ ਲੈ ਨਹੀਂ ਸਕਦਾ। ਸਾਰਾ ਕੁਝ ਉਹਨੂੰ ਪ੍ਰਾਪਤ ਹੁੰਦਾ ਹੈ, ਸਭੇ ਸੁੱਖ ਉਸ ਨੂੰ ਪ੍ਰਾਪਤ ਹੋ ਜਾਂਦੇ। ਸੋ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਖਾਲਸਾ ਜੀ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਇਹ ਹੱਡ ਬੀਤੀ ਸੀ। ਸੋ ਮਾਤਾ ਦੇ ਇਹ ਹੱਡ ਬੀਤੀ ਵਿੱਚੋਂ ਇੱਕ ਗੱਲ ਬਹੁਤ ਆਨੰਦ ਵਾਲੀ ਸੀ, ਦਾਸ ਨੇ ਵੀ ਸਿੱਖੀ ਕਿ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਕਿ ਸਤਿਗੁਰੂ ਜੀ ਸਾਡੇ ਅੰਦਰ ਸ਼ਰਧਾ ਨਹੀਂ, ਸਾਡੇ ਅੰਦਰ ਭਰੋਸਾ ਨਹੀਂ, ਅਸੀਂ ਡੋਲ ਜਾਂਦੇ ਹਾਂ, ਪਰ ਕਿਰਪਾ ਕਰੋ ਸਾਡੇ ਅੰਦਰ ਭਰੋਸਾ ਲਾਓ, ਸਾਨੂੰ ਸ਼ਰਧੇ ਲਾਓ, ਕਿਰਪਾ ਕਰੋ ਮਹਾਰਾਜ ਸਾਡਾ ਵਿਸ਼ਵਾਸ ਬਣ ਆਵੇ। ਫਿਰ ਖਾਲਸਾ ਜੀ ਸਤਿਗੁਰੂ ਖੈਰ ਝੋਲੀ ਪਾਉਂਦੇ। ਸੋ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਦਾ ਭਾਈ ਖਾਲਸਾ ਜੀ ਅਰਦਾਸਾਂ ਬੇਨਤੀਆਂ ਦਾਸ ਕੋਲੋਂ ਨਹੀਂ ਕਰਾ ਹੋਈਆਂ, ਉਹ ਮੈਂ ਮਾਫੀ ਚਾਹੁੰਦਾ ਹਾਂ। ਜਿਵੇਂ ਮੈਂ ਕੱਲ੍ਹ ਇੱਕ ਕਮੈਂਟ ਪੜ੍ਹਿਆ ਸੀ, ਕਿਸੇ ਨੇ ਕਿਹਾ ਸੀ ਵੀ ਸਾਨੂੰ ਤਿੰਨ ਚਾਰ ਮਹੀਨੇ ਹੋ ਗਏ ਪੈਸੇ ਵੀ ਭੇਜੇ ਨੇ ਤੇ ਖਾਲਸਾ ਜੀ ਜਿਹੜੀ ਅਰਦਾਸ ਨਹੀਂ ਕਰਵਾਈ, ਤੇ ਉਹਨਾਂ ਨੇ ਉੱਥੇ ਇਹ ਵੀ ਲਿਖਣਾ ਕੀਤਾ ਵੀ ਸਾਡੇ ਪੈਸੇ ਜਿਹੜੇ ਆ ਤੁਸੀਂ ਵਾਪਸ ਕਰ ਦਿਓ। ਪਹਿਲੀ ਗੱਲ ਤੇ ਵਾਹਿਗੁਰੂ ਜੀ ਮੈਂ ਮਾਫੀ ਮੰਗਦਾ ਕਿ ਤੁਹਾਡੀ ਮੇਰੇ ਕੋਲੋਂ ਅਰਦਾਸ ਨਹੀਂ ਕਰਵਾ ਹੋਈ, ਕਿਉਂਕਿ ਦਾਸ ਕੋਲੇ ਬੇਅੰਤੀ ਅਰਦਾਸਾਂ ਆਉਂਦੀਆਂ ਖਾਲਸਾ ਜੀ, ਮੇਰੇ ਕੋਲੇ ਕਈ ਵਾਰ ਸਮਾਂ ਨਹੀਂ ਲੱਗਦਾ ਅਰਦਾਸਾਂ ਲਿਖਣ ਦਾ, ਬਹੁਤ ਜ਼ਿਆਦਾ ਰਸਤਾਂ ਆਉਂਦੀਆਂ। ਫਿਰ ਇੰਨੇ ਕੁ ਜ਼ਿਆਦਾ ਫੋਨ ਤੇ ਇੰਨੇ ਕੁ ਜ਼ਿਆਦਾ ਮੈਸੇਜ ਆਉਂਦੇ ਖਾਲਸਾ ਜੀ, ਪੰਜ ਸੌ ਦੇ ਕਰੀਬ ਮੈਸੇਜ ਵੇਖਣ ਵਾਲਾ ਹੈ, ਜਿਹੜਾ ਕਿ ਦਾਸ ਦਾ ਟਾਈਮ ਨਹੀਂ ਲੱਗਦਾ।
ਅੱਜ ਵੀ ਖਾਲਸਾ ਜੀ ਇੱਥੇ ਜਿਹੜਾ ਅਜਨਾਲੇ ਆਪਾਂ ਮਹਾਰਾਜ ਜੀਆਂ ਦਾ ਸਥਾਨ ਬਣਦਾ, ਉੱਥੇ ਅੱਜ ਖਾਲਸਾ ਜੀ ਅੱਖਾਂ ਦਾ ਫ੍ਰੀ ਚੈੱਕਅਪ ਸੀ, ਕੈਂਪ ਲੱਗਾ ਹੋਇਆ ਸੀ, ਸਵੇਰ ਦੇ ਅੱਜ ਉੱਥੇ ਲੱਗੇ ਸਾਂ। ਤੇ ਉਹਨਾਂ ਵਿੱਚੋਂ ਖਾਲਸਾ ਜੀ ਸੱਤਰ ਕੁ ਬੰਦੇ ਨਿਕਲੇ ਨੇ, ਸਤਾਹਠ ਕੇ ਅਠਾਹਠ ਬੰਦੇ ਨਿਕਲੇ ਨੇ ਜਿਨ੍ਹਾਂ ਦਾ ਅੱਖਾਂ ਦਾ ਆਪਰੇਸ਼ਨ ਹੋਣਾ, ਉਹ ਲੁਧਿਆਣੇ ਭੇਜੇ ਨੇ, ਉਹਨਾਂ ਦਾ ਫ੍ਰੀ ਆਪਰੇਸ਼ਨ ਹੋਣਾ। ਤੇ ਇੱਕ ਖਾਲਸਾ ਜੀ ਮੈਂ ਬਹੁਤ ਲੱਭਿਆ ਇੱਕ ਮਨੁੱਖ ਨੂੰ, ਉਹਨੇ ਮੈਨੂੰ ਮੈਸੇਜ ਕੀਤੇ ਸੀ, ਗੁਰਦਾਸਪੁਰ ਦਾ ਸੀ, ਵੀ ਮੈਂ ਵੀ ਅੱਖਾਂ ਬਣਾਉਣੀਆਂ ਚਾਹੁੰਦਾ। ਮੈਂ ਬਹੁਤ ਕੋਸ਼ਿਸ਼ ਕੀਤੀ ਭਾਈ, ਉਹਦਾ ਨੰਬਰ ਮੈਨੂੰ ਨਹੀਂ ਲੱਭਿਆ। ਜੇ ਕਿਤੇ ਸੁਣਦਾ ਹੋਵੇ ਤੇ ਉਹ ਜ਼ਰੂਰ ਮੈਨੂੰ ਮੈਸੇਜ ਕਰੇ ਤੇ ਖਾਲਸਾ ਜੀ ਅਸੀਂ ਆਪ ਖਰਚਾ ਕਰਕੇ ਉਹਦਾ, ਹੁਣ ਤੇ ਫ੍ਰੀ ਵਾਲਾ ਚਲੋ ਅੱਜ ਦੇ ਦਿਨ ਹੀ ਸੀ, ਪਰ ਉਹ ਜੇ ਅੱਖ ਬਣਾਉਣੀ ਚਾਹੁੰਦਾ ਤੇ ਦਾਸ ਨੂੰ ਜ਼ਰੂਰ ਸੰਪਰਕ ਕਰੇ ਤੇ ਮੈਂ ਜ਼ਰੂਰ ਉਹਦੀ ਹੈਲਪ ਕਰਾਂਗਾ। ਮਹਾਰਾਜ ਕਿਰਪਾ ਕਰਨ, ਉਹਨੂੰ ਆਪ ਲੈ ਕੇ ਜਾਵਾਂਗੇ, ਵਿਖਾਵਾਂਗੇ ਤੇ ਉਹਦਾ ਆਪਰੇਸ਼ਨ ਕਰਾਵਾਂਗੇ। ਤੇ ਗੁਰਦਾਸਪੁਰ ਤੋਂ ਸੀ ਉਹ ਕੋਈ ਵੀਰ, ਉਹ ਜ਼ਰੂਰ ਮੈਨੂੰ ਮੈਸੇਜ ਕਰ ਲਵੇ ਜੇ ਵੀਡੀਓ ਸੁਣੇ ਤਾਂ। ਫਿਰ ਖਾਲਸਾ ਜੀ ਇੱਕ ਉਹ ਭਾਈ ਸਾਹਿਬ ਹੁਣਾਂ ਨੇ ਕਹਿਣਾ ਕੀਤਾ ਕਿ ਪਤਾ ਨਹੀਂ ਮਾਤਾ ਜੀ ਨੇ ਵੀ ਮੇਰੇ ਪੈਸੇ ਵਾਪਸ ਕਰ ਦਿਓ। ਵਾਹਿਗੁਰੂ ਜੀ ਮੈਂ ਤੁਹਾਡੇ ਪੈਸੇ ਵੀ ਵਾਪਸ ਕਰ ਦਿਆਂਗਾ ਤੇ ਅਰਦਾਸ ਮੈਂ ਆਪਣੇ ਕੋਲੋਂ ਕਰਵਾ ਦਿਆਂਗਾ, ਕਿਉਂਕਿ ਦਾਸ ਕੋਲੇ ਸਮਾਂ ਨਹੀਂ ਹੁੰਦਾ। ਪਰ ਮੈਂ ਇੱਕ ਗੱਲ ਕਹਿਣਾ, ਜਦੋਂ ਤੁਸੀਂ ਪੈਸੇ ਪਾ ਦਿੰਦੇ ਹੋ ਨਾ ਦਾਸ ਨੂੰ ਤੇ ਅਰਦਾਸ ਭੇਜ ਦਿੰਦੇ ਹੋ ਲਿਖ ਕੇ, ਤੇ ਮੇਰਾ ਇਹ ਵਿਸ਼ਵਾਸ ਹੈ ਕਿ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਧ ਸਿੰਘ ਸਾਹਿਬ ਤੁਹਾਡੀ ਉਦੋਂ ਅਰਦਾਸ ਪ੍ਰਵਾਨ ਕਰ ਲੈਂਦੇ, ਕਿਉਂਕਿ ਖਾਲਸਾ ਜੀ ਦਾਸ ਤਾਂ ਕਿਸੇ ਕੋਲੋਂ ਮਾਇਆ ਨਹੀਂ ਲੈਂਦਾ, ਦਾਸ ਤੇ ਨਿਸ਼ਕਾਮ ਸੇਵਾ ਕਰਦਾ ਜਿਹੜੀ ਤੁਸੀਂ ਭੇਜ ਦਿੰਦੇ ਹੋ। ਤੇ ਉਹ ਜਾ ਕੇ ਆਪ ਜਾ ਕੇ ਅਰਦਾਸ ਰਸਤ ਬਣਾ ਕੇ ਅਰਦਾਸ ਕਰਵਾ ਕੇ ਸਿੰਘਾਂ ਕੋਲੋਂ ਵੀ ਸਪੈਸ਼ਲ ਵੱਖਰੀ ਅਰਦਾਸ ਕਰਵਾਈ ਦੀ ਹੈ ਸੰਗਤ ਦੀ। ਇਸ ਕਰਕੇ ਖਾਲਸਾ ਜੀ ਬਹੁਤ ਸਾਰੀਆਂ ਹੱਡ ਬੀਤੀਆਂ ਦਾਸ ਦੋ ਤਿੰਨਾਂ ਦਿਨਾਂ ਵਿੱਚ ਜੇ ਯਾਦ ਰਿਹਾ ਤੇ ਉਹ ਸੁਣਾਵੇਂਗਾ। ਇੱਕ ਮਾਈ ਨੇ ਖਾਲਸਾ ਜੀ ਦਾਸ ਨੂੰ ਅਰਦਾਸ ਲਿਖ ਕੇ ਭੇਜੀ ਸੀ ਤੇ ਕਾਰਜ ਸਫਲਾ ਹੋ ਗਿਆ ਸੀ। ਸੋ ਇਸ ਕਰਕੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਪ੍ਰੇਮ ਰੱਖੋ, ਇਹ ਨਾ ਰੱਖੋ। ਜਿਹੜੀ ਵੀਰਾਂ ਦੀ ਮੈਂ ਪੁਰਾਣੀਆਂ ਵੀ ਖਾਲਸਾ ਜੀ ਵੇਖ ਰਿਹਾ ਨਾ, ਜਿਨ੍ਹਾਂ ਨੇ ਮੈਨੂੰ ਪੈਸੇ ਵੀ ਭੇਜੇ ਤੇ ਅਰਦਾਸਾਂ ਵੀ ਭੇਜੀਆਂ, ਮੇਰੇ ਕੋਲ ਕਰਾ ਨਹੀਂ ਹੋਈਆਂ, ਮੈਂ ਉਹਨਾਂ ਦੀਆਂ ਵੀ ਕਰਵਾ ਰਿਹਾ ਕਿ ਉਹਨਾਂ ਨੇ ਮੈਨੂੰ ਮਾਇਆ ਪਾਈ ਹੈ। ਤੇ ਜੇ ਮੈਂ ਵੇਖਾਂਗਾ ਤੇ ਖਾਲਸਾ ਜੀ ਮੈਂ ਜ਼ਰੂਰ ਕਰਵਾ ਦਿਆਂਗਾ। ਜੇ ਤੁਹਾਡੀ ਇੱਛਾ ਹੈ ਕਿ ਮੈਂ ਨਾ ਕਰਾਵਾਂ, ਤੁਸੀਂ ਮਾਇਆ ਵਾਪਸ ਲੈਣੀ ਹੈ, ਉਹ ਵੀ ਮੈਂ ਤੁਹਾਨੂੰ ਵਾਪਸ ਕਰ ਦਿਆਂਗਾ ਗੁਰਮੁਖੋ, ਪਰ ਤੁਸੀਂ ਮੈਨੂੰ ਇੱਕ ਵਾਰ ਮੈਸੇਜ ਕਰ ਦਿਓ, ਮੈਂ ਦੇਖ ਲੈਣਾ। ਅੱਜ ਮੇਰੇ ਕੋਲੋਂ ਸਮਾਂ ਨਹੀਂ ਹੁੰਦਾ ਗੁਰਮੁਖ ਪਿਆਰਿਓ, ਬਹੁਤ ਸਾਰੇ ਕਾਰਜ ਜਿਹੜੇ ਸ਼ੁਰੂ ਕੀਤੇ, ਇਸ ਕਰਕੇ ਦਾਸ ਸਵਾ ਲੱਖ ਹੈ। ਜਾਂ ਤਾਂ ਦਾਸ ਦੇ ਨਾਲ ਪੰਜ ਸੱਤ ਸਿੰਘ ਹੋਣ ਫਿਰ ਤੇ ਖਾਲਸਾ ਜੀ ਮੈਂ ਕੰਮ ਵੰਡਾਂ, ਤੇ ਵਿਸ਼ਵਾਸ ਨਹੀਂ ਕਿਸੇ ਤੇ ਬਣਦਾ, ਕਿਉਂਕਿ ਦਾਸ ਆਪਣੇ ਹਿਸਾਬ ਨਾਲ ਸੇਵਾ ਕਰਦਾ। ਤੇ ਜਦੋਂ ਹੁਣ ਕਿਸੇ ਨੂੰ ਲਾਵਾਂਗੇ ਤੇ ਖਾਲਸਾ ਜੀ ਉਹਨਾਂ ਨੇ ਪੈਸੇ ਵੀ ਲੈਣੇ, ਤਨਖਾਹਾਂ ਵੀ ਲੈਣੀਆਂ। ਮੈਂ ਨਹੀਂ ਚਾਹੁੰਦਾ ਕਿ ਸੰਗਤ ਦੀ ਮਾਇਆ ਵਿੱਚੋਂ ਕਿਸੇ ਸਿੰਘ ਨੂੰ ਕੋਈ ਵਾਧੂ ਪੈਸਾ ਜਾਂ ਕਿਸੇ ਪ੍ਰਕਾਰ ਕਿਸੇ ਮਨੁੱਖ ਨੂੰ ਆਪਣੇ ਨਿੱਜੀ ਕੰਮ ਵਾਸਤੇ ਦਿੱਤਾ ਜਾਵੇ। ਮੈਂ ਚਾਹੁੰਦਾ ਕਿ ਜਿਹੜੀ ਸੇਵਾ ਗੁਰਮੁਖ ਭੇਜਦੇ ਨੇ ਉਹ ਸੇਵਾ ਵਿੱਚ ਹੀ ਲੱਗੇ, ਕਿਉਂਕਿ ਖਾਲਸਾ ਜੀ ਦਾਸ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਕੋਈ ਉਂਗਲ ਕਰੇ, ਕਿਉਂਕਿ ਜਦੋਂ ਬੰਦੇ ਰੱਖ ਲੈਂਦੇ ਆ ਫਿਰ ਖਾਲਸਾ ਜੀ ਬੰਦਾ ਆਪ ਵੇਸਲਾ ਹੋ ਜਾਂਦਾ ਤੇ ਮਾਇਆ ਇੱਧਰ ਉੱਧਰ ਚੱਲਣ ਲੱਗ ਪੈਂਦੀ ਹੈ। ਸੋ ਇਸ ਕਰਕੇ ਮੈਂ ਭੁੱਲਾਂ ਦੀ ਭਾਈ ਮੇਰੀਆਂ ਭੁੱਲਾਂ ਨੇ, ਮੈਂ ਮਾਫੀ ਮੰਗਦਾ ਹਾਂ। ਜਿਨ੍ਹਾਂ ਦੀਆਂ ਅਰਦਾਸਾਂ ਨਹੀਂ ਕਰਵਾ ਹੋਈਆਂ ਉਹ ਭਾਈ ਮੈਨੂੰ ਮਾਫ ਕਰ ਦੇਣ। ਮੈਂ ਇੱਕ ਨਿਮਾਣਾ ਜਿਹਾ ਮਹਾਰਾਜ ਜੀਆਂ ਦਾ ਸਿੱਖ ਹਾਂ, ਔਗਣਹਾਰਾ ਹਾਂ, ਆਪ ਸੰਗਤਾਂ ਬਖਸ਼ਣਹਾਰ ਹੋ, ਕਿਰਪਾ ਕਰੋ, ਬਖਸ਼ ਦੇਣਾ। ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਸਾਰਿਆਂ ਦੇ ਮੈਸੇਜ ਦਾ ਰਿਪਲਾਈ ਕਰ ਸਕਾਂ, ਪਰ ਵਾਹਿਗੁਰੂ ਜੀ ਸਮਾਂ ਸਬੱਬ ਉਵੇਂ ਦਾ ਬਣਿਆ ਹੋਇਆ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।